Moga ਤੋਂ ਖਬਰ ਆ ਰਹੀ ਹੈ, C I A ਸਟਾਫ ਤੇ ਪੰਜ ਬਦਮਾਸ਼ਾਂ ਵਿਚਾਲੇ ਮੁਕਾਬਲਾ ਹੋਇਆ ਹੈ। C I A ਸਟਾਫ ਨੂੰ ਦੇਖ ਕੇ ਗੋਲੀਆਂ ਚਲਾ ਦਿੱਤੀਆਂ ਗਈਆਂ। ਜਵਾਬੀ ਕਾਰਵਾਈ 'ਚ ਪੰਜਾਬ ਦੀ ਪੁਲਿਸ ਨੇ ਜਵਾਬ ਦਿੱਤਾ ਹੈ। ਮੁਲਜ਼ਮਾਂ ਤੋਂ ਹਥਿਆਰ ਅਤੇ ਕਾਰਤੂਸ ਬਰਾਮਦ ਹੋਏ ਨੇ। ਇੱਕ ਗੱਡੀ ਵੀ ਬਰਾਮਦ ਕੀਤੀ ਗਈ ਹੈ। ਧਰਮਕੋਟ ਦੇ ਪਿੰਡ ਤੋਂ ਇਸ ਗੱਡੀ ਨੂੰ ਖੋਹਿਆ ਗਿਆ ਸੀ, ਜਿਸ ਤੋਂ ਬਾਅਦ C I A ਅਤੇ ਇਹਨਾਂ ਅਨਸਰਾਂ ਦਾ ਸਾਹਮਣਾ ਹੋਇਆ। ਇੱਕ ਵਾਰ ਮੁੜ ਤੋਂ ਦੱਸੀਏ, C I A ਸਟਾਫ ਨੂੰ ਦੇਖ ਕੇ ਇਹਨਾਂ ਨੇ ਫਾਇਰਿੰਗ ਕੀਤੀ, ਜਿਸ ਤੋਂ ਬਾਅਦ ਐਕਸਚੇਂਜ ਆਫ ਫਾਇਰ 'ਚ ਪੰਜਾਬ ਦੀ Moga ਪੁਲਿਸ ਨੂੰ ਜਵਾਬ ਦੇਣਾ ਪਿਆ। ਤਾਂ C I A ਸਟਾਫ ਤੇ ਪੰਜ ਬਦਮਾਸ਼ਾਂ ਵਿਚਾਲੇ ਗੋਲੀਆਂ ਚੱਲੀਆਂ ਨੇ। ਬਦਮਾਸ਼ਾਂ ਨੇ C I A ਸਟਾਫ ਨੂੰ ਦੇਖ ਕੇ ਫਾਇਰਿੰਗ ਕੀਤੀ ਹੈ। ਨਵਦੀਪ Moga ਤੋਂ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਹੇ। ਨਵਦੀਪ, ਓਵਰ ਟੂ you, ਕੀ ਕੁਝ ਤਾਜ਼ਾ ਇਨਫੋਰਮੇਸ਼ਨ ਤੁਹਾਡੇ ਕੋਲ?
ਬਿਲਕੁਲ ਕ੍ਰਿਸ਼ਨ, ਇੱਕ ਵੱਡੀ ਕਾਮਯਾਬੀ ਕਹਿ ਸਕਦੇ ਹਾਂ ਕਿ Moga ਪੁਲਿਸ, C I A staff Moga ਦੇ ਦੋਨਾਂ ਸਾਂਝਾ ਆਪਰੇਸ਼ਨ ਜਿਹੜਾ ਕੀਤਾ ਗਿਆ ਹੈ। ਪਿਛਲੇ ਕਈ ਲੰਬੇ ਸਮੇਂ ਤੋਂ ਕਹਿ ਸਕਦੇ ਹਾਂ, ਪਿਛਲੇ ਪੰਜ ਦਸ ਦਿਨਾਂ ਤੋਂ ਜਿਹੜਾ ਹੈ ਇਹਨਾਂ ਵੱਲੋਂ ਜਿਹੜਾ ਲਗਾਤਾਰ ਜਿਹੜੇ ਆ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਪਹਿਲਾਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ, ਸਾਫ਼ ਤੌਰ ਤੇ ਇਹ ਤਸਵੀਰਾਂ ਨੇ ਜਿੱਥੇ ਥੋੜੀ ਦੇਰ ਪਹਿਲਾਂ ਐਨਕਾਊਂਟਰ ਜਿਹੜਾ ਹੈ, ਪੰਜ ਬਦਮਾਸ਼ਾਂ ਦਾ ਐਨਕਾਊਂਟਰ ਜਿਹੜਾ ਕੀਤਾ ਗਿਆ। ਤਮਾਮ ਪੁਲਿਸ ਅਧਿਕਾਰੀ ਜਿਹੜੇ ਮੌਕੇ ਤੇ ਮੌਜੂਦ ਨੇ। ਇੱਕ ਵੱਡੀ ਕਾਮਯਾਬੀ ਕਹਿ ਸਕਦੇ ਹਾਂ C I A ਸਟਾਫ Moga ਤੇ ਨਾਲ ਦੀ ਨਾਲ ਜਿਹੜੀ ਧਰਮਕੋਟ ਪੁਲਿਸ ਹੈ, ਉਹਨਾਂ ਦਾ ਇੱਕ ਸਾਂਝਾ ਆਪਰੇਸ਼ਨ ਸੀਗਾ, ਜਿਸ ਦੇ ਤਹਿਤ ਇਹ ਜਿਹੜੀ ਵੱਡੀ ਕਾਮਯਾਬੀ ਹਾਸਲ ਹੋਈ ਹੈ। ਸਾਫ਼ ਤੌਰ ਤੇ ਤਸਵੀਰਾਂ ਵਿੱਚ Zee Punjab Haryana Himachal ਤੇ ਐਕਸਕਲੂਸਿਵ ਤਸਵੀਰਾਂ ਨੇ ਤੇ ਪੰਜ ਟੋਟਲ ਜਿਹੜੇ ਬਦਮਾਸ਼ ਨੇ ਉਹਨਾਂ ਵਿਚਕਾਰ ਜਿਹੜੀ ਆ ਪੁਲਿਸ ਤੇ ਜਿਹੜੀ ਆ ਫਾਇਰਿੰਗ ਕੀਤੀ ਇਹਨਾਂ ਵੱਲੋਂ, ਬਦਮਾਸ਼ਾਂ ਵੱਲੋਂ, ਤੇ ਉਸ ਤੋਂ ਬਾਅਦ ਪੁਲਿਸ ਨੇ ਜਵਾਬੀ ਫਾਇਰਿੰਗ ਦੇ ਵਿੱਚ ਜਿਹੜੀ ਆ ਦੋ ਬਦਮਾਸ਼ਾਂ ਦੇ ਜਿਹੜੀ ਆ ਪੱਟ ਤੇ ਲੱਤ ਤੇ ਜਿਹੜੀ ਆ ਗੋਲੀ ਵੱਜੀ ਆ ਤੇ ਦੋ ਦੋ ਬਦਮਾਸ਼ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਇੱਕ ਕੀਆ ਗੱਡੀ ਜਿਹੜੀ ਇੱਥੋਂ ਲੁੱਟ ਕੀਤੀ ਗਈ ਸੀ ਧਰਮਕੋਟ ਤੋਂ, ਉਸ ਨੂੰ ਵੀ ਜਿਹੜਾ ਰਿਕਵਰ ਕਰ ਲਿਆ ਗਿਆ ਹੈ। ਤੇ ਨਾਲ ਦੀ ਨਾਲ ਦੱਸ ਦਈਏ ਕਿ ਪਿਛਲੇ ਦੋ ਦਿਨ ਪਹਿਲਾਂ ਇਹਨਾਂ ਵੱਲੋਂ ਇੱਕ ਮਾਛੀਵਾੜਾ ਸਹਿਤ ਪੈਟਰੋਲ ਪੰਪ ਤੇ ਵੀ ਲੁੱਟ ਖੋਹ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਗਈ ਸੀ। ਸੋ ਤਸਵੀਰਾਂ ਵਿੱਚ ਦੇਖ ਸਕਦੇ ਹੋ ਪੁਲਿਸ ਦੇ ਆਲਾ ਅਧਿਕਾਰੀ ਨੇ ਮੌਕੇ ਤੇ ਪਹੁੰਚੇ ਨੇ। ਥੋੜੀ ਦੇਰ ਤੱਕ ਐਸਐਸਪੀ Moga ਅਜੇ ਗਾਂਧੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਹੈ ਪੂਰੀ ਕਾਰਵਾਈ ਜਿਹੜੀ ਹੈ ਅਮਲ ਵਿੱਚ ਲਿਆਂਦੀ ਗਈ ਹੈ ਤੇ ਐਸਪੀਡੀ Moga ਜਿਹੜੇ ਨੇ, ਡੀਐਸਪੀ ਧਰਮਕੋਟ ਨੇ ਤੇ ਐਸਐਚਓਜ਼ ਨੇ ਸਾਰੇ ਜਿਹੜੇ ਆ ਮੌਕੇ ਤੇ ਪਹੁੰਚ ਚੁੱਕੇ ਨੇ ਤੇ ਐਸਐਸਪੀ ਸਾਹਿਬ ਦੀ ਜਿਹੜੀ ਉਡੀਕ ਕੀਤੀ ਜਾ ਰਹੀ ਹੈ, ਪ੍ਰੈਸ ਨੂੰ ਉਹਨਾਂ ਵੱਲੋਂ ਜਿਹੜਾ ਬਰੀਫ ਕੀਤਾ ਜਾਊਗਾ। ਪਰ ਦੱਸ ਦਈਏ ਇੱਕ ਵੱਡੀ ਕਾਮਯਾਬੀ C I A ਸਟਾਫ Moga ਤੇ ਨਾਲ ਦੀ ਨਾਲ ਧਰਮਕੋਟ ਪੁਲਿਸ, Moga ਪੁਲਿਸ ਦੀ ਜਿਹੜੀ ਹੈ ਸਾਂਝੇ ਆਪਰੇਸ਼ਨ ਦੌਰਾਨ ਇੱਕ ਵੱਡੀ ਕਾਮਯਾਬੀ ਕਹਿ ਸਕਦੇ ਹਾਂ ਕਿ Moga ਪੁਲਿਸ C I A ਸਟਾਫ ਨੂੰ ਜਿਹੜੀ ਹੈ ਮਿਲੀ ਹੈ। ਇੱਕ ਬੱਤੀ ਬੋਰ ਪਿਸਟਲ ਜਿਹੜਾ ਉਹ ਰਿਕਵਰ ਕੀਤਾ ਗਿਆ ਹੈ, ਨਾਲ ਦੀ ਨਾਲ ਖੋਈ ਗੱਡੀ ਜਿਹੜੀ ਹੈ ਉਹ ਰਿਕਵਰ ਹੋਈ ਹੈ, ਜ਼ਿੰਦਾ ਕਾਰਤੂਸ ਰਿਕਵਰ ਹੋਏ ਨੇ। ਸੋ ਥੋੜੀ ਦੇਰ ਤੱਕ S S P Moga Ajay Gandhi press conference ਕਰਨਗੇ। ਮੌਕੇ ਤੇ ਐਕਸਕਲੂਸਿਵ ਤਸਵੀਰਾਂ ਦੇਖ ਸਕਦੇ ਹੋ Zee Punjab Haryana Himachal ਤੇ ਸਭ ਤੋਂ ਪਹਿਲਾਂ ਪੰਜ ਬਦਮਾਸ਼ਾਂ ਵਿਚਕਾਰ ਜਿਹੜੀ ਹੈ ਇਹ ਐਨਕਾਊਂਟਰ ਜਿਹੜਾ ਹੈ Moga ਪੁਲਿਸ C I A ਸਟਾਫ ਵੱਲੋਂ ਕੀਤਾ ਗਿਆ ਤੇ ਹੁਣ ਆਲਾ ਅਧਿਕਾਰੀ ਜਿਹੜੇ ਨੇ ਮੌਕੇ ਤੇ ਨੇ। ਕ੍ਰਿਸ਼ਨ, ਦੱਸ ਦਈਏ ਕਿ ਮਾਛੀਵਾੜਾ ਸਹਿਤ ਇੱਕ ਪੈਟਰੋਲ ਪੰਪ ਤੇ ਇਹਨਾਂ ਵੱਲੋਂ ਜਿਹੜਾ ਇੱਕ ਜਿਹੜਾ ਨਿਸ਼ਾਨਾ ਬਣਾਇਆ ਗਿਆ ਸੀ ਉਸ ਨੂੰ, ਤੇ ਉਸ ਤੇ ਜਿਹੜਾ ਜਿਹੜੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਲਗਾਤਾਰ ਸੀਆਈਏ ਸਟਾਫ Moga ਤੇ ਟੈਕਨੀਕਲ ਟੀਮਸ ਵੱਖ-ਵੱਖ ਐਂਗਲਾਂ ਤੋਂ ਕੰਮ ਕਰ ਰਹੀ ਸੀਗੀ ਤੇ ਇੱਕ ਵੱਡੀ ਕਾਮਯਾਬੀ ਕਹਿ ਸਕਦੇ ਹਾਂ ਕਿ Moga ਪੁਲਿਸ ਤੇ ਸੀਆਈਏ ਸਟਾਫ ਦੇ ਜਿਹੜਾ ਸਾਂਝਾ ਆਪਰੇਸ਼ਨ ਜਿਹੜਾ ਕੀਤਾ ਗਿਆ ਉਸ ਵਿੱਚ ਮਿਲੀ ਹੈ। ਦੇਖ ਸਕਦੇ ਹੋ ਜਿਹੜੇ ਪੰਜ ਬਦਮਾਸ਼ ਸੀਗੇ ਉਹਨਾਂ ਵੱਲੋਂ ਫਾਇਰਿੰਗ ਜਿਹੜੀ ਹੈ ਕੀਤੀ ਗਈ ਸੀ, ਤੇ ਉਸ ਤੋਂ ਬਾਅਦ ਇੱਕ ਕਹਿ ਸਕਦੇ ਹਾਂ ਕਿ ਇਹ ਜਿਹੜੇ ਪੰਜ ਬਦਮਾਸ਼ ਹੈ ਇਹਨਾਂ ਦੀ ਲੰਬੇ ਸਮੇਂ ਤੋਂ, ਯਾਨੀ ਕਿ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜਿਹੜੀ ਹੈ ਦੋ ਤਿੰਨ ਵੱਡੀਆਂ ਵਾਰਦਾਤਾਂ ਨੂੰ ਇਹਨਾਂ ਨੇ ਅੰਜਾਮ ਦਿੱਤਾ ਹੈ ਤੇ ਅੱਜ ਇੱਕ ਵੱਡੀ ਕਾਮਯਾਬੀ ਕਹਿ ਸਕਦੇ ਹਾਂ ਕਿ ਪੁਲਿਸ ਨੂੰ ਹਾਸਲ ਹੋਈ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤਮਾਮ ਆਲਾ ਅਧਿਕਾਰੀ ਨੇ ਤੇ ਨਾਲ ਦੀ ਨਾਲ ਜਿਹੜੇ ਫਾਇਰਿੰਗ ਹੋਈ ਹੈ, ਫਾਇਰਿੰਗ ਦੇ ਜਿਹੜੇ ਖੋਲ ਨੇ ਆਪਾਂ ਕਹਿ ਸਕਦੇ ਹਾਂ ਕਿ ਉਹ ਵੀ ਮਿਲ ਰਹੇ ਨੇ, ਦਿਖ ਰਹੇ ਨੇ ਤਸਵੀਰਾਂ ਦੇ ਵਿੱਚ। ਸੋ ਇੱਕ ਵੱਡੀ ਕਾਮਯਾਬੀ ਕਹਿ ਸਕਦੇ ਹਾਂ ਕਿ ਸੀਆਈਏ ਸਟਾਫ Moga ਤੇ ਧਰਮਕੋਟ ਪੁਲਿਸ ਦੇ ਸਾਂਝੇ ਆਪਰੇਸ਼ਨ ਦੌਰਾਨ ਹੋਈ ਹੈ। ਥੋੜੀ ਦੇਰ ਤੱਕ ਐਸਐਸਪੀ Moga ਅਜੇ ਗਾਂਧੀ ਵੱਲੋਂ ਪ੍ਰੈਸ ਨੂੰ ਬਰੀਫ ਕੀਤਾ ਜਾਊਗਾ, ਪਰ Zee Punjab Haryana Himachal ਤੇ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾ ਰਹੇ ਨੇ ਕਿ ਦੋ ਬਦਮਾਸ਼ ਜਿਹੜੇ ਨੇ ਉਹ ਜਿਹੜਾ ਉਹਨਾਂ ਦੇ ਪੱਟ ਤੇ, ਇੱਕ ਦੇ ਗੋਡੇ ਤੇ, ਤਕਰੀਬਨ ਦੋ ਲੱਤਾਂ ਤੇ ਕਹਿ ਸਕਦੇ ਹਾਂ ਦੋਨਾਂ ਬਦਮਾਸ਼ਾਂ ਲੱਤਾਂ ਤੇ ਗੋਲੀ ਵੱਜੀ ਆ ਤੇ ਤਿੰਨ ਬਦਮਾਸ਼, ਯਾਨੀ ਟੋਟਲ ਪੂਰੇ ਪੰਜ ਬਦਮਾਸ਼ ਸੀਗੇ ਜਿਨ੍ਹਾਂ ਨੂੰ ਅੱਜ ਸੀਆਈਏ ਸਟਾਫ Moga ਵੱਲੋਂ ਜਿਹੜਾ ਆਪਣੇ ਜਿਹੜਾ ਗ੍ਰਿਫਤਾਰ ਕੀਤਾ ਗਿਆ। ਨਾਲ ਦੀ ਨਾਲ ਇਹ ਤਸਵੀਰਾਂ ਦੇਖ ਸਕਦੇ ਹੋ ਕੀਆ ਗੱਡੀ ਜਿਹੜੀ ਖੋਈ ਗਈ ਸੀਗੀ ਇੱਥੋਂ ਧਰਮਕੋਟ ਤੋਂ ਕੁਝ ਦਿਨ ਪਹਿਲਾਂ, ਉਹ ਗੱਡੀ ਵੀ ਜਿਹੜੀ ਹੈ ਰਿਕਵਰ ਕਰ ਲਈ ਗਈ ਹੈ। ਸੋ ਇੱਕ ਵੱਡੀ ਕਾਮਯਾਬੀ ਕਹਿ ਸਕਦੇ ਹਾਂ ਕਿ Moga ਪੁਲਿਸ ਅਤੇ ਸੀਆਈਏ ਸਟਾਫ Moga ਵੱਲੋਂ ਜਿਹੜੀ ਹੈ ਉਹ ਮਿਲੀ ਹੈ। ਐਸਐਚਓ ਕੋਟ ਈਸੇ ਖਾਂ, ਐਸਐਚਓ ਧਰਮਕੋਟ, ਐਸਐਚਓ ਵੱਖ-ਵੱਖ ਥਾਣਿਆਂ ਦੇ ਨਾਲ ਦੀ ਨਾਲ ਧਰਮਕੋਟ ਡੀਐਸਪੀ ਰਮਨਦੀਪ ਸਿੰਘ, ਐਸਪੀਡੀ ਬਾਲਕ੍ਰਿਸ਼ਨ ਸਿੰਗਲਾ, ਨਾਲ ਦੀ ਨਾਲ ਸੀਆਈਏ ਇੰਚਾਰਜ ਦਲਜੀਤ ਸਿੰਘ ਬਰਾੜ ਹੋਰੀ ਜਿਹੜੇ ਨੇ ਆਪਦੀ ਟੀਮ ਨਾਲ ਇੱਥੇ ਪਹੁੰਚੇ ਨੇ, ਜਿਨ੍ਹਾਂ ਨੂੰ ਜਦੋਂ ਇਤਲਾਹ ਮਿਲੀ ਸੀਗੀ ਤੇ ਇੱਥੇ ਜਿਹੜੇ ਆ ਉਹ ਬਦਮਾਸ਼ ਜਿਹੜੇ ਇੱਥੇ ਬੈਠੇ ਸੀਗੇ, ਤਾਂ ਜਦੋਂ ਪੁਲਿਸ ਨੇ ਉਹਨਾਂ ਨੂੰ ਰਾਉਂਡ ਅਪ ਕੀਤਾ ਜਾਂ ਪੁਲਿਸ ਨੇ ਘੇਰਾਬੰਦੀ ਕੀਤੀ ਤਾਂ ਪੁਲਿਸ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਉਹਨਾਂ ਬਦਮਾਸ਼ਾਂ ਵੱਲੋਂ। ਤਾਂ ਜਵਾਬੀ ਫਾਇਰਿੰਗ ਦੇ ਵਿੱਚ ਪੁਲਿਸ ਨੇ ਜਿਹੜੇ ਆ ਇਹ ਪੰਜ ਬਦਮਾਸ਼ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ, ਦੋਵਾਂ ਤੇ ਜਿਹੜੀਆਂ ਗੋਲੀਆਂ ਵੱਜੀਆਂ ਨੇ। ਕ੍ਰਿਸ਼ਨ ਜੀ।
ਬਿਲਕੁਲ, ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ ਨਵਦੀਪ, ਜਾਨੀ ਨੁਕਸਾਨ ਤੋਂ ਬਚਾ ਰਿਹਾ ਇਸ ਐਕਸਚੇਂਜ ਆਫ ਫਾਇਰ ਦੇ ਵਿੱਚ?
ਬਿਲਕੁਲ ਕ੍ਰਿਸ਼ਨ, ਜਾਨੀ ਨੁਕਸਾਨ ਤੋਂ ਬਿਲਕੁਲ ਬਚਾ ਰਿਹਾ, ਕਿਉਂਕਿ ਦੇਖੋ ਸ਼ਾਮ ਦਾ ਸਮਾਂ ਸੀਗਾ, ਥੋੜੀ ਦੇਰ ਪਹਿਲਾਂ ਦੀ ਗੱਲ ਹੈ, ਤਕਰੀਬਨ ਹੁਣ ਸੱਤ ਵਜੇ ਦਾ ਸਮਾਂ ਹੋ ਚੁੱਕਾ ਹੈ, ਤਾਂ ਕਹਿ ਸਕਦੇ ਹਾਂ ਛੇ ਸਾਢੇ ਛੇ ਦੇ ਤਕਰੀਬਨ ਜਿਹੜਾ ਐਨਕਾਊਂਟਰ ਕੀਤਾ ਗਿਆ ਹੋਊਗਾ, ਕਿਉਂਕਿ ਜਿਹੜੀ ਤਮਾਮ ਜਾਣਕਾਰੀ ਆ ਉਹ ਐਸਐਸਪੀ Moga ਅਜੇ ਗਾਂਧੀ ਵੱਲੋਂ ਜਿਹੜੀ ਹੈ ਪ੍ਰੈਸ ਨੂੰ ਬਰੀਫ ਕਰਕੇ ਦਿੱਤੀ ਜਾਊਗੀ। ਥੋੜੀ ਦੇਰ ਤੱਕ ਐਸਐਸਪੀ Moga ਜਿਹੜੇ ਨੇ ਉਹ ਵੀ ਇੱਥੇ ਪਹੁੰਚ ਰਹੇ ਨੇ, ਉਹਨਾਂ ਵੱਲੋਂ ਹੀ ਜਿਹੜੀ ਹੈ ਪੂਰੀ ਜਾਣਕਾਰੀ ਦਿੱਤੀ ਜਾਊਗੀ ਕਿ ਕਿਸ ਤਰ੍ਹਾਂ ਜਿਹੜਾ ਹੈ ਆਪਰੇਸ਼ਨ ਕੀਤਾ ਗਿਆ, ਕਿਸ ਤਰ੍ਹਾਂ ਜਿਹੜੀ ਹੈ ਕਿੰਨੇ ਰਾਉਂਡ ਫਾਇਰ ਕੀਤੇ ਗਏ। ਹਾਲਾਂਕਿ ਤਮਾਮ ਆਲਾ ਅਧਿਕਾਰੀ ਨੇ ਐਸਐਸਪੀ ਸਾਹਿਬ ਦੀ ਵੇਟ ਕਰ ਰਹੇ ਨੇ ਕਿ ਉਹਨਾਂ ਵੱਲੋਂ ਜੋ ਪ੍ਰੈਸ ਨੂੰ ਬਰੀਫ ਕੀਤਾ ਜਾਊਗਾ ਉਸ ਦੇ ਅਕੋਰਡਿੰਗਲੀ ਜਿਹੜਾ ਅੱਗੇ ਦਿੱਤਾ ਜਾਊਗਾ। ਪਰ ਇੱਕ ਵਾਰੀ ਫਿਰ ਤਸਵੀਰਾਂ ਵਿੱਚ ਦੇਖ ਸਕਦੇ ਹੋ ਕ੍ਰਿਸ਼ਨ, ਹਾਲਾਂਕਿ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜਿਹੜੇ ਦੋ ਬਦਮਾਸ਼ ਸੀਗੇ ਉਹਨਾਂ ਦੇ ਜਿਹੜੇ ਆ ਲੱਤਾਂ ਤੇ ਗੋਲੀ ਵੱਜੀ ਹੈ ਤੇ ਇੱਕ ਪਿਸਟਲ ਬੱਤੀ ਬੋਰ ਦਾ ਜਿਹੜਾ ਇੱਕ ਖਿਡੌਣਾ ਨੁਮਾ ਪਿਸਟਲ ਜਿਹੜਾ ਉਹ ਵੀ ਬਰਾਮਦ ਹੋਇਆ ਤੇ ਇੱਕ ਬੱਤੀ ਬੋਰ ਦਾ ਪਿਸਟਲ ਜਿਹੜਾ ਉਹ ਵੀ ਬਰਾਮਦ ਹੋਇਆ। ਜ਼ਿੰਦਾ ਕਾਰਤੂਸ ਜਿਹੜੇ ਨੇ ਉਹ ਬਰਾਮਦ ਹੋਏ ਨੇ। ਜੀ ਕ੍ਰਿਸ਼ਨ।
ਬਿਲਕੁਲ, ਤਸਵੀਰਾਂ ਨੂੰ ਡਿਫਾਈਨ ਕਰਦੇ ਰਹੋ ਨਵਦੀਪ, ਕਿਉਂਕਿ ਅਜਿਹੇ ਸਮਾਜ ਵਿਰੋਧੀ ਅਨਸਰਾਂ ਨੂੰ ਤਾੜਨਾ ਜਿਹੜੀ ਹੈ ਜ਼ਰੂਰ ਹੋਣੀ ਚਾਹੀਦੀ ਹੈ। ਤੇ ਜਿਹੜੇ ਜ਼ਖਮੀ ਗੈਂਗਸਟਰ ਦੱਸੇ ਜਾ ਰਹੇ ਨੇ, ਉਹਨਾਂ ਨੂੰ ਲੈ ਕੇ ਕੋਈ ਅਪਡੇਟ ਤੁਹਾਡੇ ਕੋਲ?
ਬਿਲਕੁਲ, ਜਿਹੜੇ ਜ਼ਖਮੀ ਹਾਲਾਤ ਵਿੱਚ ਗੈਂਗਸਟਰ ਨੇ, ਬਦਮਾਸ਼ ਨੇ, ਉਹਨਾਂ ਨੂੰ ਨਿੱਜੀ ਹਸਪਤਾਲ ਜਾਂ ਕਹਿ ਸਕਦੇ ਹਾਂ ਕਿ ਸਿਵਲ ਹਸਪੀਟਲ ਉਹਨਾਂ ਨੂੰ ਲੈ ਕੇ ਜਾਇਆ ਜਾਊਗਾ ਜਾਂ ਲੈ ਚੁੱਕੇ ਜਾਣਗੇ, ਕਿਉਂਕਿ ਹਜੇ ਤੱਕ ਜਿਹੜੇ ਤਮਾਮ ਆਲਾ ਅਧਿਕਾਰੀ ਇੱਥੇ ਪਹੁੰਚੇ ਨੇ ਉਹ ਐਸਐਸਪੀ Moga ਅਜੇ ਗਾਂਧੀ ਹੋਰਾਂ ਦੀ ਵੇਟ ਕਰ ਰਹੇ ਨੇਗੇ, ਕਿਉਂਕਿ ਪ੍ਰੈਸ ਨੂੰ ਉਹਨਾਂ ਨੇ ਬਰੀਫ ਕਰਨਾ ਹੈ। ਸੋ ਕਹਿ ਸਕਦੇ ਹਾਂ ਕਿ ਜਿਹੜੇ ਬਦਮਾਸ਼ ਰਿਕਵਰ, ਜਿਹੜੇ ਬਦਮਾਸ਼ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਹਸਪਤਾਲ ਜਿਹੜਾ ਦਾਖਲ ਕਰਵਾ ਦਿੱਤਾ ਗਿਆ ਹੈ ਤੇ ਅਗਲੇਰੀ ਕਾਰਵਾਈ ਪੁਲਿਸ ਵੱਲੋਂ ਜਿਹੜੀ ਹੈ ਕੀਤੀ ਜਾ ਰਹੀ ਹੈ। ਇੱਕ ਵਾਰੀ ਫੇਰ ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਸ ਜਗ੍ਹਾ ਤੇ ਜਿਹੜਾ ਐਨਕਾਊਂਟਰ ਜਿਹੜਾ ਕੀਤਾ ਗਿਆ ਪੁਲਿਸ ਵੱਲੋਂ। ਜਿਹੜਾ ਜਦੋਂ ਇਤਲਾਹ ਮਿਲੀ ਮੁਖਬਰ ਖਾਸ ਤੇ ਤਾਂ ਪੁਲਿਸ ਨੂੰ ਜਿਹੜਾ ਪੁਲਿਸ ਨੇ ਘੇਰਾਬੰਦੀ ਕੀਤੀ ਤਾਂ ਪੁਲਿਸ ਤੇ ਜਿਹੜੀ ਹੈ ਫਾਇਰਿੰਗ ਕੀਤੀ ਗਈ ਹੈ। ਐਸਐਚਓ ਕੋਟੀ ਸੇਖਾ, ਐਸਐਚਓ ਧਰਮਕੋਟ ਹੁਣ ਮੌਕੇ ਤੇ ਨੇ, ਡੀਐਸਪੀ ਧਰਮਕੋਟ ਨੇ, ਐਸਪੀਡੀ ਬਾਲਕ੍ਰਿਸ਼ਨ ਨੇ ਤੇ CIA ਸਟਾਫ ਦੇ ਇੰਚਾਰਜ ਦਲਜੀਤ ਸਿੰਘ ਬਰਾੜ ਤੇ ਉਹਨਾਂ ਦੀ ਟੀਮ ਨੇ, ਜਿਨ੍ਹਾਂ ਵੱਲੋਂ ਇਹ ਸਾਂਝੇ ਤੌਰ ਤੇ ਆਪਰੇਸ਼ਨ ਜਿਹੜਾ ਅਮਲ ਵਿੱਚ ਲਿਆਂਦਾ ਗਿਆ, ਪੂਰਾ ਜਿਹੜਾ ਆਪਰੇਸ਼ਨ ਕੀਤਾ ਗਿਆ। ਜੀ
ਤਾਂ ਬਿਲਕੁਲ, ਇੱਕ ਵਾਰ ਮੁੜ ਤੋਂ ਦੱਸ ਦਈਏ ਕਿ Moga 'ਚ CIA ਤੇ ਪੰਜਾਬ ਦੀ ਪੁਲਿਸ ਦੇ ਦਰਮਿਆਨ ਜਿਹੜੀਆਂ ਗੋਲੀਆਂ ਚੱਲੀਆਂ ਨੇ, CIA ਸਟਾਫ ਨੇ ਜਵਾਬੀ ਕਾਰਵਾਈ ਦੇ ਵਿੱਚ ਜਵਾਬ ਦਿੱਤਾ। ਬਹੁਤ ਸ਼ੁਕਰੀਆ ਨਵਦੀਪ, ਫਿਲਹਾਲ ਤੁਸੀਂ ਤਾਜ਼ਾ ਜਾਣਕਾਰੀ ਦੀ ਸਾਡੇ ਤੱਕ ਸਾਂਝ ਪਾਈ ਹੈ। ਫਿਲਹਾਲ ਜ਼ਖਮੀਆਂ ਨੂੰ ਲੈ ਕੇ ਕੀ ਕੁਝ ਅਪਡੇਟ ਹੈ ਉਹ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਰਹਾਂਗੇ। ਇਸ ਐਨਕਾਊਂਟਰ ਵਾਲੀ ਥਾਂ ਤੇ ਪੰਜਾਬ ਦੀ ਪੁਲਿਸ, CIA ਸਟਾਫ ਆ ਕੇ ਜਾਂਚ ਪੜਤਾਲ ਕਰ ਰਿਹਾ ਹੈ। ਦੋ ਬਦਮਾਸ਼ ਜਿਹੜੇ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਤੇ ਇਲਜ਼ਾਮ ਲੱਗਿਆ ਹੈ ਕਿ ਪੰਜਾਬ ਦੀ CIA ਦੀ ਟੀਮ ਜਿਹੜੀ Moga ਦੀ ਸੀ ਉਸ ਤੇ ਉਹਨਾਂ ਨੇ ਫਾਇਰ ਖੋਲਿਆ। ਫਿਲਹਾਲ ਸ਼ੁਕਰੀਆ ਨਵਦੀਪ, ਜ਼ਿਆਦਾ ਜਾਣਕਾਰੀ ਦੀ ਸਾਂਝ ਸਾਡੇ ਤੱਕ ਪਾਉਣ ਦੇ ਲਈ।
ਪੰਜ ਜਣਾ ਟੋਟਲ ਬੰਦੇ ਮਾਰ ਲਏ। ਨਾ ਨਾ ਲੋੜ ਹੀ ਨਹੀਂ ਬਾਈ, ਕਰ ਲਏ ਸੀਗੇ ਇੱਥੋਂ, ਠੀਕ ਆ। ਬਲੱਡ ਲੈਣਾ ਹੀ ਨਹੀਂਗਾ ਆਪਾਂ।
ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਲਗਾਤਾਰ ਨਵਦੀਪ ਰਿਪੋਰਟ ਕਰ ਰਹੇ ਸੀ। ਐਕਸਕਲੂਸਿਵ ਤਸਵੀਰ, ਸਿੱਧਾ ਪ੍ਰਸਾਰਣ Moga ਤੋਂ ਤੁਸੀਂ ਦੇਖ ਰਹੇ ਹੋ। CIA ਸਟਾਫ ਤੇ ਪੰਜ ਬਦਮਾਸ਼ਾਂ ਦੇ ਵਿਚਾਲੇ ਗੋਲੀਆਂ ਚੱਲੀਆਂ ਨੇ। ਮੌਕੇ ਤੇ ਪੰਜਾਬ ਦੀ ਪੁਲਿਸ ਐਨਕਾਊਂਟਰ ਵਾਲੀ ਥਾਂ ਦਾ ਜਾਇਜ਼ਾ ਲੈ ਰਹੀ ਹੈ। ਤਾਂ ਤੇਜ਼ਧਾਰ ਹਥਿਆਰ ਦੇਖੇ ਜਾ ਸਕਦੇ ਹੈ, ਇਹਨਾਂ ਤੋਂ ਬਰਾਮਦ ਜੋ ਹੋਏ ਹੈ।
ਪੁਆਇੰਟ ਥ੍ਰੀ ਟੂ ਬੋਰ ਦਾ ਰਿਵਾਲਵਰ ਇੱਕ ਦੱਸਿਆ ਜਾ ਰਿਹਾ ਹੈ, ਕਾਰਤੂਸ ਇਹਨਾਂ ਤੋਂ ਬਰਾਮਦ ਕੀਤੇ ਗਏ ਨੇ। CIA ਸਟਾਫ ਤੇ ਪੰਜ ਬਦਮਾਸ਼ਾਂ ਵਿਚਾਲੇ ਗੋਲੀਆਂ ਚੱਲੀਆਂ। ਬਦਮਾਸ਼ਾਂ ਨੇ CIA ਸਟਾਫ ਨੂੰ ਦੇਖ ਕੇ ਫਾਇਰਿੰਗ ਕੀਤੀ ਹੈ। ਤਾਂ ਨਵਦੀਪ ਲਗਾਤਾਰ ਸਾਨੂੰ ਰਿਪੋਰਟ ਕਰ ਰਹੇ, ਇੱਕ ਵਾਰ ਮੁੜ ਤੋਂ ਸਾਡੇ ਨਾਲ ਜੁੜੇ। ਨਵਦੀਪ, ਇਹਨਾਂ ਦੀ ਹਿਸਟਰੀ ਖੰਗਾਲਣ ਦੀ ਕੋਸ਼ਿਸ਼ ਕੀਤੀ ਗਈ ਕਿ ਇਹ ਹਿਸਟਰੀ ਸ਼ੀਟਰ ਨੇ?
ਇਹ ਨਾਮ ਕਰੋ ਨਹੀਂ ਹੋਇਆ।
ਬਿਲਕੁਲ, ਜੇ ਗੱਲ ਕਰ ਲਈਏ ਥੋੜੇ ਦਿਨ ਪਹਿਲਾਂ ਦੀ ਕ੍ਰਿਸ਼ਨ, ਤਾਂ ਥੋੜੇ ਦਿਨ ਪਹਿਲਾਂ ਧਰਮਕੋਟ ਦੇ ਇੱਕ ਪਿੰਡ ਤੋਂ ਜਿਹੜੀ ਹੈ ਕੀਆ ਗੱਡੀ ਹੈ, ਫਿਰ ਤਸਵੀਰਾਂ ਦੇਖ ਸਕਦੇ ਹੋ, ਕੀਆ ਗੱਡੀ ਜਿਹੜੀ ਖੋਈ ਗਈ ਸੀਗੀ। ਉਸ ਤੋਂ ਬਾਅਦ ਲਗਾਤਾਰ ਇਹ ਹਿੱਟ ਲਿਸਟ ਤੇ ਸੀਗੇ, ਜਿਹੜੇ ਗਰੋਹ ਸੀਗਾ ਜਿਹੜਾ ਕਹਿ ਸਕਦੇ ਹਾਂ ਕਿ ਹਿੱਟ ਲਿਸਟ ਤੇ ਸੀਗਾ ਪੁਲਿਸ ਦੇ। ਲਗਾਤਾਰ ਵੱਖ-ਵੱਖ ਜਿਹੜੀਆਂ ਟੀਮਾਂ ਨੇ ਉਹਨਾਂ ਵੱਲੋਂ ਜਿਹੜਾ ਇਸ ਦਾ ਟੈਕਨੀਕਲ ਤਰੀਕੇ ਨਾਲ ਜਿਹੜੀ ਹੈ ਇਸ ਦੀ ਜਿਹੜੀ ਹੈ ਪੜਤਾਲ ਕੀਤੀ ਜਾ ਰਹੀ ਸੀਗੀ।
ਤੁਸੀਂ ਇੱਕ ਗੱਡੀ ਗਲਤ ਕਰ ਰਹੇ ਹੋ। ਕੀਆ ਗੱਡੀ ਕੋਟੀ ਸੇਖਾਂ ਤੋਂ ਖੋਹੀ ਗਈ ਸੀ, ਉੱਥੋਂ ਮੁਖਬਰੀ ਹੋਈ ਸੀ, ਉਹ ਸਾਰਾ ਰਾਉਂਡ ਅਪ ਕਰਕੇ ਆਪਾਂ ਲੈ ਕੇ ਆਏ। ਪ੍ਰੈਸ ਨੋਟ ਤੁਸੀਂ ਨਾ ਸਾਰੀ ਗੱਲ।
ਸੋ ਸੋ ਜੋ ਜਾਣਕਾਰੀ ਮਿਲ ਰਹੀ ਆ, ਕਹਿ ਸਕਦੇ ਹਾਂ ਕਿ ਕੋਟ ਈਸੇ ਖਾਂ ਤੋਂ ਜਿਹੜੀ ਇਹ ਗੱਡੀ ਜਿਹੜੀ ਹੈ ਖੋਹ ਹੋਈ ਸੀਗੀ। ਸੋ ਤਮਾਮ ਕਹਿ ਸਕਦੇ ਕਿ ਤਮਾਮ ਜਿਹੜੀ ਜਾਣਕਾਰੀ ਹੈ, ਤਮਾਮ ਜਿਹੜੀ ਹੋਰ ਗੱਲਬਾਤ ਹੈ, ਤਾਂ ਅਸੀਂ ਜ਼ਰੂਰ ਐਸਐਸਪੀ Moga ਨਾਲ ਗੱਲਬਾਤ ਕਰਾਂਗੇ, ਕਿਉਂਕਿ ਉਹਨਾਂ ਦੀ ਵੇਟ ਹੋ ਰਹੀ ਹੈ। ਉਹਨਾਂ ਵੱਲੋਂ ਜਿਹੜੀ ਪ੍ਰੈਸ ਨੂੰ ਬਰੀਫ ਕੀਤਾ ਜਾਊਗਾ ਤਾਂ ਉਸ ਤੋਂ ਬਾਅਦ ਹੀ ਕਲੀਅਰ ਹੋਊਗਾ ਕਿ ਜਿਹੜੀ ਗੱਡੀ ਹੈ ਇਹ ਅੱਜ ਕਿਵੇਂ ਰਿਕਵਰ ਹੋਈ। ਸੋ ਸਾਰੀ ਜਾਣਕਾਰੀ ਜਿਹੜੀ ਹੈ ਐਸਐਸਪੀ Moga ਦੀ ਹੁਣ ਜਿਹੜੀ ਵੇਟ ਹੋ ਰਹੀ ਹੈ ਅਜੇ ਗਾਂਧੀ ਹੋਰਾਂ ਦੀ, ਉਹਨਾਂ ਵੱਲੋਂ ਹੀ ਜਿਹੜਾ ਪ੍ਰੈਸ ਨੂੰ ਬਰੀਫ ਕੀਤਾ ਜਾਊਗਾ। ਜੀ
ਮੈਂ ਤੁਹਾਨੂੰ ਪ੍ਰੈਸ ਨੋਟ ਭੇਜਦੀ ਹਾਂ ਪਲੀਜ਼, ਉਹ ਪੜ੍ਹ ਲਓ।
ਕਦ ਤੱਕ ਪਹੁੰਚ ਰਹੇ ਨੇ ਗਾਂਧੀ ਸਾਹਿਬ ਇੱਥੇ ਪ੍ਰੈਸ ਕਾਨਫਰੰਸ ਜਿਨ੍ਹਾਂ ਨੇ ਕਰਨੀ ਹੈ?
ਬਿਲਕੁਲ ਕਿਸ਼ਨ, ਥੋੜੀ ਦੇਰ ਤੱਕ, ਹਾਰਡਲੀ ਪੰਜ ਤੋਂ ਸੱਤ ਮਿੰਟ ਦਾ ਸਮਾਂ ਜਿਹੜਾ ਕਹਿ ਸਕਦੇ ਹਾਂ ਕਿ ਪੰਜ ਤੋਂ ਸੱਤ ਮਿੰਟ ਦੇ ਵਿੱਚ ਵਿੱਚ, ਦਸ ਮਿੰਟ ਦੇ ਵਿੱਚ ਜਿਹੜਾ ਅਜੇ ਗਾਂਧੀ ਜਿਹੜੇ ਨੇ ਇੱਥੇ ਪਹੁੰਚ ਜਾਣਗੇ, ਤਾਂ ਉਹ ਪ੍ਰੈਸ ਨੂੰ ਬਰੀਫ ਕਰਨਗੇ ਕਿ ਕੀ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਸ ਤਰ੍ਹਾਂ ਦੀ ਹਾਲਤ ਨੇ ਜਿਹੜੇ ਬਦਮਾਸ਼ ਜਿਹੜੇ ਫੜੇ, ਜਿਨ੍ਹਾਂ ਤੇ ਗੋਲੀ ਵੱਜੀ ਆ, ਉਸ ਦੇ ਤਮਾਮ ਬਾਰੇ ਦੇ ਨਾਲ ਦੀ ਨਾਲ ਕੀ ਕੀ ਰਿਕਵਰੀਜ਼ ਹੋਰ ਹੋਈਆਂ ਨੇ।
ਅੱਛਾ ਨਵਦੀਪ, ਜਿਨ੍ਹਾਂ ਦੇ ਗੋਲੀ ਲੱਗੀ ਹੈ, ਜਿਨ੍ਹਾਂ ਨੇ ਪੰਜਾਬ ਪੁਲਿਸ ਦੀ ਟੀਮ ਤੇ ਫਾਇਰ ਖੋਲਿਆ, ਉਹਨਾਂ ਦੀ ਸਿਹਤ ਨਾਜ਼ੁਕ ਤਾਂ ਨਹੀਂ ਹੈ?
ਨਹੀਂ, ਦੇਖੋ ਬਿਲਕੁਲ ਗੋਲੀ ਜ਼ਰੂਰ ਲੱਗੀ ਹੈ, ਪਰ ਹਾਲਤ ਐਜ਼ ਜੇ ਆਪਾਂ ਕਹਿ ਸਕਦੇ ਹਾਂ ਕ੍ਰਿਟੀਕਲ ਕੰਡੀਸ਼ਨ ਨਹੀਂ ਹੈ। ਉਹਨਾਂ ਨੂੰ ਬਿਲਕੁਲ ਜਿਹੜਾ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਗਿਆ। ਸੋ ਕਹਿ ਸਕਦੇ ਹਾਂ ਕਿ ਗੋਲੀਆਂ ਜ਼ਰੂਰ ਲੱਗੀਆਂ ਨੇ ਦੋ, ਕਿਉਂਕਿ ਜਵਾਬੀ ਫਾਇਰਿੰਗ ਜਦੋਂ ਹੋਈ ਹੈ ਪੁਲਿਸ ਵੱਲੋਂ ਤਾਂ ਦੋ ਬਦਮਾਸ਼ਾਂ ਦੇ ਜਿਹੜੀ ਹੈ ਲੱਤ ਤੇ ਗੋਲੀ ਲੱਗੀ ਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਨਜ਼ਦੀਕੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਕ੍ਰਿਸ਼ਨ,
ਇਹ ਕੋਈ ਸਪੈਸੀਫਿਕਲੀ ਕਿਸੇ ਗੈਂਗ ਨਾਲ ਸੰਬੰਧ ਰੱਖਦੇ ਸੀ ਜਾਂ ਆਪਣੇ ਲੈਵਲ ਤੇ ਜਿਹੜੀ ਬਦਮਾਸ਼ੀ ਇਲਾਕੇ 'ਚ ਹੋ ਰਹੀ ਸੀ?
ਦੇਖੋ ਫਿਲਹਾਲ ਇਸ ਬਾਰੇ ਕੁਝ ਕਹਿਣਾ ਮੁਨਾਸਬ ਨਹੀਂ ਹੋਊਗਾ ਕ੍ਰਿਸ਼ਨ, ਕਿਉਂਕਿ ਐਸਐਸਪੀ Moga ਜਿਹੜੇ ਨੇ ਉਹਨਾਂ ਦੀ ਵੇਟ ਹੀ ਹੋ ਰਹੀ ਹੈ। ਜਦੋਂ ਤੱਕ ਉਹ ਨਹੀਂ ਆਉਂਦੇ ਤਾਂ ਇਹ ਚੀਜ਼ ਦਾ ਕਿਸ ਗੈਂਗ ਨਾਲ ਸੰਬੰਧ ਰੱਖਦੇ ਸੀਗੇ ਜਾਂ ਇਹ ਆਪਣਾ ਇਹਨਾਂ ਦਾ ਗੈਂਗ ਸੀਗਾ ਪੰਜ ਜਣਿਆਂ ਦਾ ਜਾਂ ਹੋਰ ਵੀ ਇਹਨਾਂ ਵਿੱਚ ਇਨਵੋਲਵ ਸੀ, ਤਮਾਮ ਜਿਹੜੀ ਇਹਨਾਂ ਬਾਰੇ ਜਿਹੜੀ ਜਾਣਕਾਰੀ ਉਹ ਐਸਐਸਪੀ Moga ਹੀ ਜਿਹੜਾ ਬਰੀਫ ਕਰ ਸਕਦੇ ਨੇ।
ਬਿਲਕੁਲ, ਤਾਂ ਸਨੈਚ ਕੀਤੀ ਹੋਈ ਗੱਡੀ ਵੀ ਬਰਾਮਦ ਕਰ ਲਈ ਗਈ ਹੈ। ਕੀ ਕੰਡੀਸ਼ਨ ਹੈ ਉਸ ਗੱਡੀ ਦੀ?
ਬਿਲਕੁਲ, ਇੱਕ ਵਾਰੀ ਤਸਵੀਰਾਂ ਦੇਖ ਸਕਦੇ ਹੋ, ਇਹ ਉਹ ਗੱਡੀ ਹੈ ਕ੍ਰਿਸ਼ਨ, ਜਿਹੜੀ ਜਿਹੜੀ ਆ ਇਸ ਜਿਹੜੀ ਵਾਰਦਾਤ ਹੋਈ ਸੀਗੀ, ਕਿਉਂਕਿ ਦੱਸ ਦਈਏ ਕਿ ਮਾਛੀਵਾੜਾ ਪੁਲਿਸ ਵੱਲੋਂ ਵੀ ਇੱਕ ਜਿਹੜੀ ਹੈ ਜਨਤਕ ਕੀਤੀਆਂ ਗਈਆਂ ਸੀਗੀਆਂ, ਪੰਜ ਜਿਹੜੇ ਬਦਮਾਸ਼ ਸੀ ਉਹਨਾਂ ਦੀ ਫੋਟੋਜ਼ ਜਿਹੜੀਆਂ ਨੇ ਉਹ ਜਨਤਕ ਕੀਤੀਆਂ ਗਈਆਂ ਸੀ। ਨਾਲ ਦੀ ਨਾਲ ਇਸੇ ਕੀਆ ਗੱਡੀ ਦੀ ਜਿਹੜੀ ਫੋਟੋ ਹੈ ਦੋ ਦਿਨ ਪਹਿਲਾਂ, ਇੱਕ ਦਿਨ ਪਹਿਲਾਂ ਜਿਹੜੀ ਹੈ ਉਹ ਸ਼ੇਅਰ ਕੀਤੀ ਗਈ ਸੀ। ਤੇ ਉਸ ਤੋਂ ਬਾਅਦ ਹੀ ਲਗਾਤਾਰ ਇਸ ਘਟਨਾ ਤੋਂ ਬਾਅਦ ਜਿਹੜੀ ਹੈ Moga ਪੁਲਿਸ ਵੱਲੋਂ ਜਿਹੜੀ ਹੈ ਲਗਾਤਾਰ ਟੈਕਨੀਕਲ ਟੀਮ ਦੀ ਸਹਾਇਤਾ ਲੈ ਕੇ ਜਿਹੜੀ ਹੈ ਲਗਾਤਾਰ ਇਹਨਾਂ ਦੀ ਜਿਹੜੀ ਹੈ ਦਬਿਸ਼ ਕੀਤੀ ਜਾ ਰਹੀ ਸੀਗੀ। ਤੇ ਅੱਜ ਜਿਹੜੀ ਹੈ ਮੁਖਬਰ ਖਾਸ ਦੀ ਇਤਲਾਹ ਤੇ ਜਦੋਂ ਇਨਫੋਰਮੇਸ਼ਨ ਮਿਲੀ ਕਿ ਉਹ ਇੱਥੇ ਹੋ ਸਕਦੇ ਨੇ, ਤਾਂ ਜਦ ਪੁਲਿਸ ਨੇ ਘੇਰਾਬੰਦੀ ਕੀਤੀ ਤਾਂ ਜਵਾਬੀ ਫਾਇਰਿੰਗ ਜਿਹੜੀ ਹੈ ਪੁਲਿਸ ਵੱਲ ਪੁਲਿਸ ਤੇ ਜਿਹੜੀ ਹੈ ਇਹਨਾਂ ਬਦਮਾਸ਼ਾਂ ਵੱਲੋਂ ਕੀਤੀ ਗਈ ਹੈ। ਜੀ
ਨਵਦੀਪ, ਰੇਡੀਅਸ ਜਾਣਨਾ ਚਾਹਾਂਗੇ ਕਿ ਜਿੱਥੋਂ ਇਹਨਾਂ ਨੇ ਗੱਡੀ ਸਨੈਚ ਕੀਤੀ ਤੇ ਜਿੱਥੇ ਪੁਲਿਸ ਮੁਕਾਬਲਾ ਹੋਇਆ ਹੈ, ਬਹੁਤ ਘੱਟ ਰੇਡੀਅਸ ਦੇ ਵਿੱਚ ਬਦਮਾਸ਼ ਘੁੰਮ ਰਹੇ ਸੀ, ਯਾਨੀ ਕਿ ਗੱਲ ਸਪਸ਼ਟ ਹੈ ਕਿ ਲੋਕਲ ਲੈਵਲ ਦੇ ਬਦਮਾਸ਼ ਲੱਗਦੇ ਆ, ਨਹੀਂ ਤਾਂ ਇਹਨਾਂ ਨੇ ਹੁਣ ਤੱਕ ਕਈ ਜ਼ਿਲ੍ਹੇ ਕ੍ਰੋਸ ਕਰ ਜਾਣੇ ਸੀ।
ਦੇਖੋ, ਪਹਿਲਾਂ ਇੱਥੇ ਜਿਹੜੀ ਹੈ ਲੁੱਟ ਖੋਹ ਹੋਈ ਸੀਗੀ Moga ਦੇ ਹਲਕਾ ਧਰਮਕੋਟ ਦੇ ਅਧੀਨ ਪੈਂਦੇ ਪਿੰਡ 'ਚ, ਤਾਂ ਉਸ ਤੋਂ ਬਾਅਦ ਮਾਛੀਵਾੜਾ ਜੇ ਕਹਿ ਸਕਦੇ ਮਾਛੀਵਾੜਾ 'ਚ ਇੱਕ ਜਿਹੜੀ ਹੈ ਪੈਟਰੋਲ ਪੰਪ ਤੇ ਜਿਹੜਾ ਇਹਨਾਂ ਵੱਲੋਂ ਵਾਰਦਾਤ ਕੀਤੀ ਗਈ। ਤੇ ਉਸ ਤੋਂ ਬਾਅਦ ਜਿਹੜਾ ਲਗਾਤਾਰ ਵੱਖ-ਵੱਖ ਜ਼ਿਲ੍ਹਿਆਂ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜਾ ਇਹਨਾਂ ਵੱਲੋਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀਗਾ। ਤੇ ਉਸ ਤੋਂ ਬਾਅਦ ਜਦੋਂ ਇੱਕ ਮੁਖਬਰ ਖਾਸ ਦੇ ਇਤਲਾਹ ਤੇ ਹੋ ਸਕਦਾ ਹੈ ਕਿ ਇਸ ਤੋਂ ਬਾਅਦ ਵੀ ਜਦੋਂ ਅੱਜ Moga ਪੁਲਿਸ ਜੇ ਘੇਰਾਬੰਦੀ ਕਰਕੇ ਇਹਨਾਂ ਨੂੰ ਰਾਉਂਡ ਅਪ ਕੀਤਾ, ਤਾਂ ਹੋ ਸਕਦਾ ਕਿ Moga ਦੇ ਵਿੱਚ ਵੀ ਕੋਈ ਹੋਰ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸੀਗਾ। ਪਰ ਉਸ ਤੋਂ ਪਹਿਲਾਂ ਹੀ Moga ਪੁਲਿਸ ਵੱਲੋਂ ਇੱਕ ਵੱਡੀ ਕਾਮਯਾਬੀ ਕਹਿ ਸਕਦੇ ਹਾਂ ਕਿ ਹਾਸਲ ਹੋਈ ਹੈ ਕਿ ਇਹਨਾਂ ਗੈਂਗਸਟਰਾਂ ਨੂੰ, ਇਹਨਾਂ ਬਦਮਾਸ਼ਾਂ ਨੂੰ ਜਿਹੜਾ ਮੌਕੇ ਤੇ ਕਾਬੂ ਕਰ ਲਿਆ ਗਿਆ ਤੇ ਜਵਾਬੀ ਫਾਇਰਿੰਗ ਦੇ ਵਿੱਚ ਦੋ ਬਦਮਾਸ਼ ਜਿਹੜੇ ਨੇ ਜ਼ਖਮੀ ਹੋਏ ਨੇ। ਕ੍ਰਿਸ਼ਨ,
ਤਾਂ ਬਿਲਕੁਲ ਨਵਦੀਪ, ਤਸਵੀਰਾਂ ਵੀ ਦਿਖਾਉਂਦੇ ਰਹੋ, ਅਸੀਂ ਜਾਣਕਾਰੀ ਵੀ ਹਾਲੇ ਫੇਰ ਦੇ ਦਈਏ ਜਿਹੜੇ ਦਰਸ਼ਕ ਸਾਡੇ ਨਾਲ ਨਵੇਂ ਜੁੜੇ ਹੈ ਕਿ Moga ਦੇ ਵਿੱਚ ਪੰਜਾਬ ਦੀ ਪੁਲਿਸ ਦੇ C I A wing ਤੇ ਸਮਾਜ ਵਿਰੋਧੀ ਅਨਸਰਾਂ ਦੇ ਵਿਚਾਲੇ ਇੱਕ ਮੁਕਾਬਲਾ ਹੋਇਆ ਹੈ। ਹਥਿਆਰ ਬਰਾਮਦਗੀ 'ਚ ਜਿਹੜੇ ਹੈ ਪੰਜਾਬ ਦੀ ਪੁਲਿਸ ਨੂੰ ਮਿਲੇ ਨੇ, ਜਿਨ੍ਹਾਂ 'ਚ ਪੁਆਇੰਟ ਥ੍ਰੀ ਟੂ ਕੈਲੀਬਰ ਦਾ ਜਿਹੜਾ ਰਿਵਾਲਵਰ ਇਹਨਾਂ ਤੋਂ ਫੜਿਆ ਗਿਆ ਹੈ, ਜਿੰਦਾ ਕਾਰਤੂਸ ਜਿਹੜੇ ਹੈ ਐਮੂਨੀਸ਼ਨ ਇਹਨਾਂ ਤੋਂ ਬਰਾਮਦ ਕੀਤਾ ਗਿਆ ਤੇ ਨਾਲ ਹੀ ਗੱਡੀ ਖੋਹ ਕੇ ਜਿਹੜੀ ਇਹ ਫਰਾਰ ਹੋਏ ਸੀ ਚਿੱਟੇ ਰੰਗ ਦੀ ਕੀਆ, ਉਹ ਵੀ ਪੰਜਾਬ ਦੀ ਪੁਲਿਸ ਨੇ ਰਿਕਵਰ ਕਰ ਲਈ ਹੈ। ਇਹ ਗੱਡੀ ਨੂੰ ਇਹਨਾਂ ਨੇ ਸਨੈਚ ਕੀਤਾ ਸੀ ਤੇ ਫਿਲਹਾਲ ਪੰਜਾਬ ਦੀ ਪੁਲਿਸ ਦੀ ਟੀਮ ਜਦੋਂ ਇਹਨਾਂ ਦਾ ਪਿੱਛਾ ਕਰ ਰਹੀ ਸੀ ਤਾਂ ਇਹਨਾਂ ਨੇ ਪੁਲਿਸ ਟੀਮ ਤੇ ਫਾਇਰ ਓਪਨ ਕੀਤਾ, ਜਿਸ ਤੋਂ ਬਾਅਦ ਕਾਊਂਟਰ ਫਾਇਰਿੰਗ ਜਿਹੜੀ ਹੈ ਪੰਜਾਬ ਦੀ ਪੁਲਿਸ ਨੂੰ ਕਰਨੀ ਪਈ ਹੈ, ਜਿਹੜੀ ਮੁੱਢਲੀ ਤਫਤੀਸ਼ ਸਾਡੇ ਤੱਕ ਪਹੁੰਚ ਰਹੀ। ਫਿਲਹਾਲ ਐਸਐਸਪੀ Moga ਘਟਨਾ ਵਾਲੀ ਥਾਂ ਤੇ, ਐਨਕਾਊਂਟਰ ਵਾਲੀ ਥਾਂ ਤੇ ਕੁਝ ਮਿੰਟਾਂ 'ਚ ਪਹੁੰਚ ਰਹੇ ਨੇ। ਉਹਨਾਂ ਦਾ ਇੰਤਜ਼ਾਰ ਰਹੇਗਾ ਕਿ ਕਿਸ ਪੱਖ ਤੋਂ ਜਾਂ ਕਿਸ ਲਿਹਾਜ਼ ਦੇ ਨਾਲ ਇਸ ਪੂਰੇ ਘਟਨਾਕ੍ਰਮ ਨੂੰ ਉਹ ਆਪਣੀ ਜ਼ੁਬਾਨ ਤੋਂ ਬਿਆਨ ਕਰਦੇ ਆ। ਫਿਲਹਾਲ Moga ਦੇ ਵਿੱਚ C I A ਸਟਾਫ ਤੇ ਪੰਜ ਬਦਮਾਸ਼ਾਂ ਦੇ ਵਿਚਾਲੇ ਐਨਕਾਊਂਟਰ ਹੋਇਆ ਹੈ। C I A ਸਟਾਫ ਨੂੰ ਦੇਖ ਕੇ ਫਾਇਰਿੰਗ ਇਹਨਾਂ ਨੇ ਕੀਤੀ, ਦੋ ਜ਼ਖਮੀ ਦੱਸੇ ਜਾ ਰਹੇ ਨੇ। ਫਿਲਹਾਲ ਮੌਕੇ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਨਵਦੀਪ, ਇੱਕ ਚੈਲੰਜ ਬਹੁਤ ਵੱਡਾ ਬਣ ਜਾਂਦਾ ਹੈ ਆਮ ਆਵਾਮ ਦੇ ਲਈ ਤੇ ਪੁਲਿਸ ਦੇ ਲਈ। ਆਵਾਮ ਲਈ ਚੈਲੰਜ ਇਸ ਤਰੀਕੇ ਨਾਲ ਬਣਦਾ ਹੈ ਕਿ ਕੋਈ ਅਜਿਹੀ ਵਾਰਦਾਤ ਹੋ ਜੇ ਤਾਂ ਇਲਾਕੇ 'ਚ ਡਰ ਦਾ ਮਾਹੌਲ ਬਣ ਜਾਂਦਾ ਹੈ ਕਿ ਇੱਥੇ ਕਾਨੂੰਨ ਅਤੇ ਵਿਵਸਥਾ ਅੰਡਰ ਦਾ ਕੰਟਰੋਲ ਹੈ ਵੀ ਹੈ ਜਾਂ ਨਹੀਂ ਹੈ। ਪੰਜਾਬ ਪੁਲਿਸ ਲਈ ਉਸ ਤੋਂ ਵੱਡਾ ਚੈਲੰਜ ਬਣ ਜਾਂਦਾ ਜੇ ਕਦੇ ਅਜਿਹੀ ਸਨੈਚਿੰਗ ਦੀ ਗੱਲ ਹੋ ਜੇ ਜਾਂ ਗੋਲੀ ਚੱਲ ਜਾਏ ਇਲਾਕੇ ਦੇ ਵਿੱਚ। ਤਾਂ ਇਹਨਾਂ ਚੈਲੰਜਸ ਨੂੰ ਕਿਵੇਂ ਟੈਕਲ ਕੀਤੇ ਜਾ ਰਹੇ ਨੇ? ਐਸਐਸਪੀ Moga ਨੇ ਕੋਈ ਆਊਟਲਾਈਨ ਕੀਤਾ ਕਿ ਕਿੰਨੇ ਸਮਾਜ ਵਿਰੋਧੀ ਅਨਸਰ ਨੇ ਇੱਥੇ, ਕਿੰਨਾ ਨਜਾਇਜ਼ ਅਸਲਾ ਇੱਥੇ ਘੁੰਮਦਾ ਫਿਰ ਰਿਹਾ ਹੈ?
ਦੇਖੋ, ਇਹ ਫਿਲਹਾਲ ਜੇ ਸਾਰੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਕ੍ਰਿਸ਼ਨ, ਕਹਿ ਸਕਦੇ ਹਾਂ ਕਿ ਜਿਹੜੇ ਨਜਾਇਜ਼ ਅਸਲੇ ਆ ਉਸ ਨੂੰ ਲੈ ਕੇ ਵੀ ਜੇ ਪਿਛਲੇ ਦੋ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਇੱਕ ਨਜਾਇਜ਼ ਜਿਹੜਾ ਐਨਡੀਪੀਐਸ ਐਕਟ ਦੇ ਤਹਿਤ ਜਿਹੜਾ ਕਈ ਮਾਮਲੇ ਦਰਜ ਸੀਗੇ, ਨਸ਼ਾ ਤਸਕਰ ਸੀ, ਤਾਂ ਉਸ ਨੂੰ ਵੀ ਰਾਉਂਡ ਅਪ ਕਰਕੇ ਜਿਹੜਾ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਕੋਲੋਂ ਵੀ ਨਜਾਇਜ਼ ਅਸਲਾ ਜਿਹੜਾ ਬਰਾਮਦ ਹੋਇਆ ਸੀਗਾ ਤੇ ਉਸ ਤੇ ਵੀ ਵੱਡੀ ਕਾਰਵਾਈ ਕਹਿ ਸਕਦੇ ਕਿ ਤਮਾਮ ਇਹ ਜਿਹੜੀਆਂ ਚੀਜ਼ਾਂ ਨੇ ਇਹ ਪੁਲਿਸ ਜਿਹੜੀ ਖੁਫੀਆ ਰੱਖਦੀ ਹੈ, ਕਿਉਂਕਿ ਕਹਿ ਸਕਦੇ ਨੇ ਆਊਟਲਾਈਨ ਜ਼ਰੂਰ ਕੀਤੇ ਹੋਣਗੇ, ਉਸੇ ਦੇ ਤਹਿਤ ਜਿਹੜੀ ਹੈ ਰਿਕਵਰੀਜ਼ Moga ਪੁਲਿਸ ਵੱਲੋਂ, ਸੀਆਈਏ ਸਟਾਫ ਵੱਲੋਂ ਜਿਹੜੀ ਹੈ ਕੀਤੀਆਂ ਜਾ ਰਹੀਆਂ ਨੇ। ਵੱਖ-ਵੱਖ ਜੇ ਗੱਲ ਕਰ ਲਈਏ ਜਿਹੜੇ ਹਥਿਆਰ ਬਰਾਮਦ ਹੋ ਰਹੇ ਨੇ ਪਿਛਲੇ ਦੋ ਤਿੰਨ ਦਿਨਾਂ ਤੋਂ Moga ਪੁਲਿਸ ਤੋਂ, ਤਾਂ ਉਹ ਵੀ ਕਹਿ ਸਕਦੇ ਹਾਂ ਕਿ ਜਿਹੜੀ ਆਊਟਲਾਈਨ ਕੀਤੀ ਹੁੰਦੀ ਹੈ ਐਸਐਸਪੀ Moga ਵੱਲੋਂ, ਜਿਹੜੀਆਂ ਰੂਟ ਪਲਾਨ ਬਣਾਇਆ ਜਾਂਦਾ, ਮੈਪ ਬਣਾਇਆ ਜਾਂਦਾ ਪੂਰਾ ਕਿ ਕਿਸ ਜਗ੍ਹਾ ਤੇ ਜਾਂ ਕਿੰਨੇ ਜਿਹੜੇ ਆ ਨਜਾਇਜ਼ ਹਥਿਆਰ ਨੇ। ਸੋ ਤਮਾਮ ਇਹਨਾਂ ਗੱਲਾਂ ਨੂੰ ਲੈ ਕੇ ਜਿਹੜਾ ਪੁਲਿਸ ਵੱਲੋਂ ਲਗਾਤਾਰ ਜਿਹੜੀ ਹੈ ਦਬਿਸ਼। ਹਾਂ, ਇੱਕ ਜ਼ਰੂਰ ਗੱਲ ਹੈ ਕਿ ਜ਼ਰੂਰ ਇੱਕ ਚੈਲੰਜ ਜ਼ਰੂਰ ਹੋ ਜਾਂਦਾ ਪੁਲਿਸ ਨੂੰ ਲੈ ਕੇ ਜਦੋਂ ਇਸ ਤਰ੍ਹਾਂ ਦੀ ਵੱਡੀ ਵਾਰਦਾਤ ਹੁੰਦੀ ਹੈ, ਤੇ ਉਸ ਤੋਂ ਵੱਡਾ ਚੈਲੰਜ ਜਿਹੜਾ ਪੁਲਿਸ ਨੇ ਐਕਸੈਪਟ ਵੀ ਕੀਤਾ ਕਿ ਅੱਜ ਪੁਲਿਸ ਵੱਲੋਂ, Moga ਪੁਲਿਸ ਵੱਲੋਂ ਜਿਹੜੇ ਬਦਮਾਸ਼ ਕਾਫੀ ਦੋ ਤਿੰਨ ਦਿਨਾਂ ਤੋਂ ਜਿਹੜਾ ਕਾਫੀ ਵੱਖ-ਵੱਖ ਸ਼ਹਿਰਾਂ ਵਿੱਚ ਜਿਹੜਾ ਇਹਨਾਂ ਵੱਲੋਂ ਜਿਹੜੀ ਹੈ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀਗਾ, ਤੇ ਅੱਜ ਉਹਨਾਂ ਵੱਲੋਂ ਜਿਹੜਾ Moga ਪੁਲਿਸ ਨੇ ਇੱਕ ਕਹਿ ਸਕਦੇ ਕਿ ਵੱਡੀ ਕਾਮਯਾਬੀ Moga ਪੁਲਿਸ ਨੂੰ ਹਾਸਲ ਹੋਈ ਹੈ, ਜਿਹੜੇ ਪੰਜ ਬਦਮਾਸ਼, ਕਿਉਂਕਿ ਕ੍ਰਿਸ਼ਨ ਕਹਿ ਸਕਦੇ ਕਿ ਕਾਫੀ ਤਿੰਨ ਚਾਰ ਦਿਨਾਂ ਤੋਂ ਕਹਿ ਸਕਦੇ ਹਾਂ ਕਿ ਵੱਖ-ਵੱਖ ਸ਼ਹਿਰਾਂ ਵਿੱਚ ਇਹਨਾਂ ਨੇ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ, ਤੇ ਅੱਜ ਮੁਖਬਰ ਖਾਸ ਦੀ ਇਤਲਾਹ ਤੇ ਜਦੋਂ ਇੱਥੇ ਪਤਾ ਲੱਗਿਆ ਕਿ ਕੁਝ ਅਣਪਛਾਤੇ ਜਾਂ ਕਹਿ ਸਕਦੇ ਕੋਈ ਸਮਾਜ ਵਿਰੋਧੀ ਅਨਸਰ ਇੱਥੇ ਦਿਖੇ, ਤਾਂ ਇਸ ਜਗ੍ਹਾ ਤੇ ਜਿਹੜਾ ਉਹਨਾਂ ਨੇ ਘੇਰਾਬੰਦੀ ਕੀਤੀ, ਤਾਂ ਉਸ ਤੇ ਜਵਾਬੀ ਫਾਇਰਿੰਗ ਵਿੱਚ ਜਿਹੜਾ ਪੁਲਿਸ ਤੇ ਫਾਇਰਿੰਗ ਕੀਤੀ, ਤਾਂ ਕਹਿ ਸਕਦੇ ਕਿ ਵੱਡੀ ਕਾਮਯਾਬੀ Moga ਪੁਲਿਸ ਨੂੰ ਜਿਹੜੀ ਹੈ ਹਾਸਲ ਹੋਈ ਹੈ। ਜੀ
ਤਾਂ ਬਿਲਕੁਲ ਮਾਛੀਵਾੜਾ ਤੋਂ ਇਹਨਾਂ ਨੇ ਇਹ ਗੱਡੀ ਨੂੰ ਸਨੈਚ ਕੀਤਾ, ਜਿਸ ਤੋਂ ਬਾਅਦ Moga ਚ ਇਹਨਾਂ ਦਾ ਮੁਕਾਬਲਾ ਹੋਇਆ। ਤਕਰੀਬਨ ਸੌ ਕਿਲੋਮੀਟਰ ਦਾ ਜਿਹੜਾ ਉਹ ਡਿਸਟੈਂਸ ਹੈ ਜਿਹੜਾ ਉਹ ਪੰਜਾਬ ਦੀ ਪੁਲਿਸ ਨੂੰ ਹੈ। ਨਵਦੀਪ, ਕੋਈ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਕਿ ਇਹ ਡਿਸਟ੍ਰਿਕਟ ਕ੍ਰੋਸ ਕਰ ਰਹੇ ਸੀ ਜਾਂ ਆਪਣੇ ਕਿਸੇ ਗੈਂਗਸਟਰ ਸਾਥੀ ਨੂੰ ਮਿਲਣ ਜਾ ਰਹੇ ਸੀ ਜਾਂ ਇਹਨਾਂ ਦਾ ਐਸਕੇਪ ਪਲਾਨ ਸੀ, ਇਸ ਥਾਂ ਤੋਂ ਬਚਣ ਦੇ ਲਈ ਇਹਨਾਂ ਨੇ ਦੂਜੇ ਜ਼ਿਲ੍ਹੇ 'ਚ ਜਾ ਕੇ ਸ਼ਰਨ ਲਈ?
ਦੇਖੋ ਕ੍ਰਿਸ਼ਨ, ਹੋ ਸਕਦਾ ਹੈ ਕਿ ਇੱਥੇ ਜਦੋਂ ਇਹ Moga ਵਾਪਸ ਮਾਛੀਵਾੜਾ ਤੋਂ Moga ਇੱਥੇ ਆਏ ਤਾਂ ਹੋ ਸਕਦਾ ਹੈ ਕਿ ਇੱਥੇ Moga ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਹੋਣ, ਕਿਉਂਕਿ ਇਹ ਗੱਲਾਂ ਤਮਾਮ ਜਿਹੜੀਆਂ ਗੱਲਾਂ ਨੇ ਉਹ ਐਸਐਸਪੀ Moga ਹੀ ਜਿਹੜੇ ਆ ਸਪਸ਼ਟ ਕਰ ਸਕਦੇ ਨੇ ਕਿ ਕੀ ਇਹਨਾਂ ਦਾ ਪਲਾਨ ਸੀਗਾ, ਫਿਲਹਾਲ ਪ੍ਰਾਇਮਰੀ ਇਨਵੈਸਟੀਗੇਸ਼ਨ ਵਿੱਚ ਕੀ ਸਾਹਮਣੇ ਆਇਆ ਹੈ। ਫਿਲਹਾਲ ਐਸਐਸਪੀ Moga ਦੀ ਉਡੀਕ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਜਦੋਂ ਤੱਕ ਉਹ ਇੱਥੋਂ ਤੱਕ ਇੱਥੇ ਨਹੀਂ ਪਹੁੰਚਦੇ, ਪ੍ਰੈਸ ਨੂੰ ਬਰੀਫ ਨਹੀਂ ਕਰਦੇ, ਤਾਂ ਉਦੋਂ ਕਹਿਣਾ ਮੁਨਾਸਬ ਨਹੀਂ ਹੋਊਗਾ ਕਿ ਇਹ ਇੱਥੇ ਵਾਰਦਾਤ ਕਰਨ ਵਾਸਤੇ ਦੁਬਾਰਾ ਪਹੁੰਚੇ ਸੀ ਜਾਂ ਕਿਸੇ ਆਪਣੇ ਸਾਥੀ ਨੂੰ ਨਾਲ ਲੈ ਕੇ ਜਾਣਾ ਸੀ। ਸੋ ਤਮਾਮ ਇਹ ਜਿਹੜੀਆਂ ਗੱਲਾਂ ਨੇ ਉਸ ਦੇ ਬਾਰੇ ਜਿਹੜੇ ਐਸਐਸਪੀ Moga ਹੀ ਜਿਹੜੇ ਸਪਸ਼ਟ ਕਰ ਸਕਦੇ ਨੇ। ਕ੍ਰਿਸ਼ਨ,
ਬਿਲਕੁਲ, ਫਿਲਹਾਲ ਕੋਈ C I A ਸਟਾਫ ਚੋਂ ਬੋਲਣ ਨੂੰ ਤਿਆਰ ਨਹੀਂ ਲੱਗਦਾ ਮੈਨੂੰ ਨਵਦੀਪ, ਇੰਜ ਲੱਗਦਾ ਹੈ।
ਦੇਖੋ, ਤਮਾਮ ਜਿਹੜੇ ਅਫਸਰ ਇੱਥੇ ਖੜੇ ਨੇ, ਐਸਪੀ ਡੀ ਬਾਲਕ੍ਰਿਸ਼ਨ ਸਿੰਘ ਜੀ ਨੇ, ਨਾਲ ਦੀ ਨਾਲ ਡੀਐਸਪੀ ਧਰਮਕੋਟ ਨੇ, ਸੀਏ ਇੰਚਾਰਜ ਨੇ, ਐਸਐਚਓਸ ਨੇ, ਕੋਟੀ ਸਿੰਘ ਐਸਐਚਓ ਮੈਡਮ ਸੁਨੀਤਾ ਰਾਣੀ ਨੇ, ਧਰਮਕੋਟ ਐਸਐਚਓ
ਤੇ ਲਗਾ ਕੇ ਜਾਓ।
ਜੀ
ਜਤਿੰਦਰ ਸਿੰਘ ਨੇ। ਸੋ ਇਹਨਾਂ ਵੱਲੋਂ ਜਿਹੜੀ ਆ ਫਿਲਹਾਲ ਆਪਣੇ ਸੀਨੀਅਰ ਅਧਿਕਾਰੀ ਜਿਹੜੇ ਐਸਐਸਪੀ ਸਾਹਿਬ ਨੇ ਉਹਨਾਂ ਦੀ ਉਡੀਕ ਕੀਤੀ ਜਾ ਰਹੀ ਹੈ, ਕਿਉਂਕਿ ਤਮਾਮ ਪ੍ਰੈਸ ਨੋਟ ਜਿਹੜਾ ਜਾਰੀ ਹੋਊਗਾ, ਪ੍ਰੈਸ ਨੋਟ ਦੇ ਵਿੱਚ ਕੀ ਕੀ ਸਾਹਮਣੇ ਆਉਂਦਾ ਹੈ ਇਹ ਫਿਲਹਾਲ ਦੇਖਣ ਵਾਲੀ ਗੱਲ ਹੋਵੇਗੀ। ਤੇ ਐਸਐਸਪੀ Moga ਕੁਝ ਸਮੇਂ ਤੱਕ ਕਹਿ ਰਿਹਾ ਕਿ ਕੁਝ ਸਮੇਂ ਤੱਕ ਜਿਹੜੇ ਇੱਥੇ ਮੌਕੇ ਦੀ ਜਿਹੜੀ ਜਗ੍ਹਾ ਮੌਕੇ ਦੀ ਜਗ੍ਹਾ ਤੇ ਮੌਕੇ ਤੇ ਜਿਹੜਾ ਪਹੁੰਚਣਗੇ ਤਾਂ ਉਹਨਾਂ ਵੱਲੋਂ ਜਿਹੜੀ ਹੈ
ਹੂੰ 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 ਹੂੰ
ਹੈਲੋ,
ਇਹ ਤਮਾਮ ਜਿਹੜੀਆਂ ਗੱਲਾਂ ਨੇ ਉਹ ਸਪਸ਼ਟ ਕੀਤੀਆਂ ਜਾਣਗੀਆਂ। ਮੌਕੇ ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਐਸਪੀ ਡੀ ਬਾਲਕ੍ਰਿਸ਼ਨ ਸਿੰਗਲਾ ਸੀਏ ਇੰਚਾਰਜ ਤੇ ਨਾਲ ਦੀ ਨਾਲ ਡੀਐਸਪੀ ਧਰਮਕੋਟ ਤੇ ਐਸਐਚਓ ਕੋਟੀ ਸੇਖਾ, ਐਸਐਚਓ ਧਰਮਕੋਟ, ਇਸ ਤਮਾਮ ਜਿਹੜੇ ਨੇ ਮੌਕੇ ਤੇ ਨੇ ਗੱਲਬਾਤ ਜਿਹੜੀ ਹੈ ਉਹਨਾਂ ਦਰਮਿਆਨ ਹੋ ਰਹੀ ਹੈ।
ਹੈਲੋ, ਲਾਈਵ ਚੱਲੀ ਜਾਂਦਾ ਨਵਦੀਪ ਦਾ। ਪੰਜ ਪੰਜ।
ਤੇ ਥੋੜੀ ਦੇਰ ਤੱਕ ਜਿਹੜਾ ਐਸਐਸਪੀ ਸਾਹਿਬ ਕੀ ਬਰੀਫ ਕਰਦੇ ਨੇ, ਕਿਉਂਕਿ ਤੇਜ਼ਧਾਰ ਹਥਿਆਰ ਜਿਹੜੇ ਆ ਉਹ ਵੀ ਬਰਾਮਦ ਹੋਏ ਨੇ। ਬੇਸਬਾਲ ਦੇ ਜਿਹੜਾ ਬੇਸਬਾਲ ਦਾ ਡੰਡਾ ਹੁੰਦਾ ਉਸ ਨੂੰ ਵੀ ਜਿਹੜਾ ਇਹਨਾਂ ਇਹਨਾਂ ਦੇ ਕੋਲ ਜਿਹੜਾ ਸੀਗਾ। ਸੋ ਹੋਰ ਕੀ ਕੀ ਬਰਾਮਦਗੀ ਹੋਈ ਹੈ, ਕਿਸ ਵੱਡੀ ਵਾਰਦਾਤ ਦੇ ਅੰਜਾਮ ਦੇਣ ਚ ਫਿਰਾਕ ਚ ਸੀਗੇ ਇਹ, ਸੋ ਤਮਾਮ ਜਿਹੜੀਆਂ ਗੱਲਾਂ ਨੇ ਐਸਐਸਪੀ Moga ਥੋੜੀ ਦੇਰ ਤੱਕ ਜਿਹੜਾ ਪ੍ਰੈਸ ਨੂੰ ਬਰੀਫ ਕਰਨਗੇ। ਜੀ
ਨਵਦੀਪ, ਇਹ ਵੀ ਦੱਸੋ ਕਿ ਇਹ ਚੇਜ਼ਿੰਗ ਕਰਦੇ ਹੋਏ ਫਾਇਰਿੰਗ ਹੋਈ ਹੈ ਜਾਂ ਭੱਜਣ ਵਕਤ ਇਹਨਾਂ ਦੇ ਗੋਲੀ ਲੱਗੀ ਹੈ, ਕੋਈ ਇਸ ਤਰੀਕੇ ਦੀ ਆਪਣੇ ਕੋਲ ਜਾਣਕਾਰੀ?
ਦੇਖੋ, ਜੋ ਇਨਫੋਰਮੇਸ਼ਨ ਸਾਨੂੰ ਪੁਲਿਸ ਸੋਰਸਸ ਤੋਂ ਮਿਲ ਰਹੀ ਹੈ ਜਾਂ ਪੁਲਿਸ ਆਫ the record ਦੱਸ ਰਹੀ ਹੈ, ਤਾਂ ਇੱਥੇ ਉਹ ਪਹੁੰਚੇ ਸੀਗੇ, ਤਾਂ ਇੱਥੇ ਹੋ ਸਕਦਾ ਹੈ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣੀ ਹੋਵੇ ਜਾਂ ਕਹਿ ਸਕਦੇ ਹਾਂ ਕਿ ਕਿਸੇ ਸਾਥੀ ਦੀ ਉਡੀਕ ਕਰ ਰਹੇ ਹੋਣ। ਤਾਂ ਜਦੋਂ ਪੁਲਿਸ ਨੂੰ ਇਸ ਦੀ ਇਤਲਾਹ ਮਿਲੀ ਤਾਂ ਪੁਲਿਸ ਨੇ ਇਹਨਾਂ ਨੂੰ ਘੇਰਾਬੰਦੀ ਕੀਤੀ, ਤਾਂ ਘੇਰਾਬੰਦੀ ਤੋਂ ਬਾਅਦ ਜਿਹੜਾ ਪੁਲਿਸ ਤੇ ਜਵਾਬੀ ਜਿਹੜੀ ਹੈ ਫਾਇਰਿੰਗ ਉਹਨਾਂ ਵੱਲੋਂ ਕੀਤੀ ਗਈ ਹੈ।
ਹਾਂਜੀ, ਹੁਣੇ ਪਾਉਣਾ, ਹੁਣੇ ਦੋ ਮਿੰਟ ਪਾਉਣਾ ਪੰਜ।
ਸੋ ਜਵਾਬੀ ਫਾਇਰਿੰਗ ਦੇ ਵਿੱਚ ਪੁਲਿਸ ਵੱਲੋਂ ਵੀ ਜਿਹੜੀ ਹੈ ਫਾਇਰ ਕੀਤੇ ਗਏ ਆ, ਤਾਂ ਫਾਇਰ ਕਰਨ ਤੋਂ ਬਾਅਦ ਜਿਹੜਾ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ।
ਆਏ ਨਹੀਂ ਹਜੇ ਐਸਐਸਪੀ ਸਾਹਿਬ।
ਦੋ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਜਿਹੜਾ
ਨਵਦੀਪ, ਕੋਈ ਡਿਸਟਰਬੈਂਸ ਕ੍ਰੀਏਟ ਹੋ ਰਹੀ ਹੈ, ਤੁਹਾਡੀ ਗੱਲ ਸਾਡੇ ਤੱਕ ਕਲੀਅਰ ਤਰੀਕੇ ਨਾਲ ਨਹੀਂ ਆ ਰਹੀ।
ਤੇ ਤੈਨੂੰ ਸ਼ੋਰ ਪਾਉਣਾ, ਸ਼ੋਰ ਤਾਂ ਪਾ ਦੇ ਪੰਜ।
ਸ਼ਾਇਦ ਕੋਈ ਨੇੜੇ ਖੜਾ ਮਾਈਕ ਦੇ ਜਾਂ ਆਵਾਜ਼ ਸਾਡੇ ਤੱਕ ਪਹੁੰਚ ਰਹੀ ਹੈ, ਪਲੀਜ਼ ਇਸ ਨੂੰ ਸੈੱਟ ਕਰੋ। ਤੇ ਨਾਲ ਗੱਡੀ ਹੈ ਜੋ ਗੱਡੀ ਵੀ ਦਿਖਾਓ ਕਿ ਗੱਡੀ ਦੇ ਕੋਈ ਬੁਲੇਟ ਫਾਇਰ ਲੱਗੇ ਹੋਣ, ਜਦੋਂ ਪੰਜਾਬ ਦੀ ਪੁਲਿਸ ਇਸ ਮੁਕਾਬਲੇ ਦੇ ਵਿੱਚ ਵੱਡੇ ਇੰਪੋਰਟੈਂਟ ਜਿਹੜੀ ਹੈ ਉਹ ਰੋਲ ਇਸ ਕਦਰ ਨਿਭਾ ਰਹੀ ਸੀ। ਨਵਦੀਪ।
ਨਵਦੀਪ, ਮੇਰੀ ਆਵਾਜ਼ ਆ ਰਹੀ ਹੈ? ਤਾਂ C I A ਸਟਾਫ ਤੇ ਪੰਜ ਬਦਮਾਸ਼ਾਂ ਵਿਚਾਲੇ ਐਨਕਾਊਂਟਰ ਹੋਇਆ ਹੈ। ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹਨਾਂ ਤੋਂ ਹਥਿਆਰ ਤੇ ਬੇਸਬਾਲ ਤੇ ਹੋਰ ਕਈ ਚੀਜ਼ਾਂ ਬਰਾਮਦ ਕੀਤੀਆਂ ਗਈਆਂ ਨੇ। ਇੱਕ ਵਾਰ ਮੁੜ ਤੋਂ ਦੱਸੀਏ ਕਿ ਮਸਲਾ ਹੈ ਕੀ ਸੀ। ਜਿਸ ਤਰੀਕੇ ਦੇ ਨਾਲ ਐਨਕਾਊਂਟਰ ਹੋਇਆ, ਮਾਛੀਵਾੜਾ ਪੈਟਰੋਲ ਪੰਪ ਤੋਂ ਇਹਨਾਂ ਨੇ ਡਾਕਾ ਮਾਰਿਆ ਸੀ। Moga ਦੇ ਵਿੱਚ ਇਹਨਾਂ ਦਾ ਮੁਕਾਬਲਾ ਹੋਇਆ, ਫੜ ਲਏ ਗਏ ਨੇ। ਬੱਤੀ ਬੋਰ ਦਾ ਰਿਵਾਲਵਰ ਤੇ ਕਾਰਤੂਸ ਇਹਨਾਂ ਤੋਂ ਪੰਜਾਬ ਦੀ ਪੁਲਿਸ C I A staff ਨੂੰ ਬਰਾਮਦ ਹੋਇਆ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਜਿਸ ਤਰੀਕੇ ਦੇ ਨਾਲ ਸਵੇਰ ਵੇਲੇ ਬਟਾਲਾ 'ਚ ਇੱਕ ਸ਼ਾਹਜਹਾਂ ਜਾਜਨ 'ਚ ਮੁਕਾਬਲਾ ਹੋਇਆ, ਉਸ ਤਰੀਕੇ ਦੇ ਨਾਲ Moga ਦੇ ਵਿੱਚ ਵੀ ਪੰਜਾਬ ਦੀ ਪੁਲਿਸ ਨੂੰ ਇੱਕ ਸਫਲਤਾ ਮਿਲੀ ਹੈ। ਤਾਂ Moga 'ਚ ਮੁਕਾਬਲਾ ਹੋਇਆ।